ਗੁਰੂ ਰੂਪ ਸਾਹਿਬ ਜੀ ਨਿਵਾਸੀ ਸਤ ਸੰਗਤ ਜੀ, ਗੱਜ ਕੇ ਜਗਾਓ ਵਾਹਿਗੁਰੂ ਜੀ ਕਾ ਖਾਲਸਾ। ਸੰਗਤ ਜੀ, ਕੁਝ ਦਿਨ ਪਹਿਲਾਂ ਆਪਾਂ ਆਪਣੇ ਪੇਜ ਤੇ ਇੱਕ ਵੀਡੀਓ ਪਾਈ ਸੀਗੀ, ਪਿੰਡ ਧੱਲੇਕੇ, ਜ਼ਿਲ੍ਹਾ ਮੋਗਾ। ਇੱਥੋਂ ਦੀ ਇੱਕ ਨਾਬਾਲਗ ਬੱਚੀ ਕੁੜੀ, ਸਰਬਜੀਤ ਕੌਰ ਨਾਂ ਸੀ ਕੁੜੀ ਦਾ, ਤੇ ਕਾਲਾ ਸਿੰਘ ਦੀ ਬੱਚੀ ਸੀਗੀ। ਉਹ ਬੱਚੀ ਨੂੰ ਵਰਗਲਾ ਕੇ ਧੋਖੇ ਨਾਲ ਉਹਦੇ ਜਾਅਲੀ ਕਾਗਜ਼ਾਤ ਬਣਾ ਕੇ ਕੁਝ ਬੰਦਿਆਂ ਵੱਲੋਂ ਤੇ ਵਿੱਚ ਇੱਕ ਦੋ ਬੁੜੀਆਂ ਦਾ ਹੱਥ ਆ, ਉਹਨਾਂ ਨੇ ਨਾ ਮਤਲਬ ਉਹ ਕੁੜੀ ਨੂੰ ਇੱਥੋਂ ਘਰੋਂ ਲੈ ਗਏ ਸੀਗੇ। ਤੇ ਜਦੋਂ ਪਰਿਵਾਰ ਨੇ ਤੇ ਜਥੇਬੰਦੀਆਂ ਨੇ ਉਹਦੀ ਪੜਤਾਲ ਕੀਤੀ ਤੇ ਉਹ ਕੁੜੀ ਦੇ ਜਿਹੜੇ ਕਾਗਜ਼ ਸਾਰੇ ਜਾਅਲੀ ਬਣਾਏ ਗਏ। ਕੁੜੀ ਹੈਗੀ ਆ ਨਾਬਾਲਗ 15 ਸਾਲ ਦੀ, 15.5 ਸਾਲ ਦੀ, ਪਰ ਬੱਚੀ ਦਾ ਜਿਹੜਾ ਵਿਆਹ ਏ ਉਹ 19 ਸਾਲ ਦੀ ਬਣਾ ਕੇ ਕੀਤਾ ਗਿਆ ਹੈਗਾ। ਤੇ ਅੱਜ ਨਗਰ ਨੇ ਇਕੱਠ ਕੀਤਾ, ਸਰਪੰਚ ਸਾਹਿਬ ਸਰਦਾਰ ਮਹਿੰਦਰ ਸਿੰਘ ਜੀ ਤੇ ਮੈਂਬਰ ਬੀਬੀ ਕਮਲਜੀਤ ਕੌਰ, ਬਾਕੀ ਸਮੂਹ ਪੰਚਾਇਤ ਤੇ ਨਗਰ ਦੇ ਸਾਡੇ ਵੀਰ ਤੇ ਆਪਣੇ ਨਾਲ ਦਾਸ ਬਾਰੇ ਆਪ ਜਾਣਦੇ ਹੋ, ਸੁਖਦੀਪ ਸਿੰਘ ਖਾਲਸਾ, ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ ਮੁੱਖ ਸੇਵਾਦਾਰ ਪੰਜਾਬ, ਸਰਦਾਰ ਗੁਰਦੇਵ ਸਿੰਘ ਜੀ, ਸਰਪੰਚ ਕਮਾਲਕੇ, ਜੁਆਇੰਟ ਸੈਕਟਰੀ ਪੰਜਾਬ, ਸਰਦਾਰ ਬਲਦੇਵ ਸਿੰਘ ਜੀ, ਜਥੇਦਾਰ ਮਾਲਵਾ ਜ਼ੋਨ, ਨਿਗਰਾਨ ਜਥੇਦਾਰ, ਤੇ ਬਾਬਾ ਦਰਸ਼ਨ ਸਿੰਘ ਜੀ, ਐਕਸ਼ਨ ਕਮੇਟੀ ਦਸ਼ਮੇਸ਼ ਤਰਨਾ ਦਲ, ਛਿੰਦਾ ਸਿੰਘ ਜੀ ਆਪਣੇ ਪ੍ਰਧਾਨ SC wing BJP, Jaswinder Singh ji, Gopi Baba ji, Satpal Singh member, Kuldeep Singh, ਸਾਰੇ ਵੀਰ ਅੱਜ ਪਰਿਵਾਰ ਦੀ ਮਦਦ ਲਈ ਅੱਜ ਇਕਮੁੱਠ ਹੋਏ ਆ। ਸਰਪੰਚ ਸਾਹਿਬ ਨੇ ਹੁਣ ਸਾਡੇ ਨਾਲ ਗੱਲਾਂ ਕਰਦੇ ਹਟੇ ਕਿ ਅਸੀਂ ਉਸ ਬੱਚੀ ਨੂੰ ਘਰੇ ਲਿਆ ਕੇ ਹਟਾਂਗੇ। ਖੁੱਲ੍ਹਾ ਬਿਆਨ ਉਹਨਾਂ ਦਾ, ਐਸੇ ਬੱਚੀ ਨੂੰ ਘਰੇ ਲਿਆ ਕੇ ਹਟਾਂਗੇ ਤੇ ਜਿਹੜੇ ਦੋਸ਼ੀਆਂ ਨੇ ਇਹ ਕਰਤੂਤ ਕੀਤੀ ਆ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਵੀ ਦੇਵਾਂਗੇ। ਹੁਣ ਅਸੀਂ ਤੁਹਾਨੂੰ ਇੱਕ ਸੰਗਤ ਜੀ ਚੀਜ਼ ਵਿਖਾਉਣੀ ਆ, ਉਹ ਇਹ ਆ ਕਿ ਆਹ ਜਿਹੜੀ ਸਰਪੰਚ ਸਾਹਿਬ ਦੇਖੋ, ਇਹ ਕਿਹੜੀ ਆ? ਇਹ ਕੁੜੀ ਦੀ ਜਨਮ ਤਰੀਕ ਆ ਭਾਈ, ਮੇਰੇ ਅੱਖ ਦਿਖਾ ਮਾੜੀ ਜੀ। ਇਹ ਚੌਂਕੀਦਾਰ ਵਾਲੀ ਜਨਮ ਤਰੀਕ ਆ ਸੰਗਤ ਜੀ।
ਦੇਖੀਏ।
ਇਹ ਚੌਂਕੀਦਾਰ ਵਾਲੀ ਜਨਮ ਤਰੀਕ ਆ। ਇਹਦੇ ਵਿੱਚ ਕੁੜੀ ਦੀ ਜਿਹੜੀ ਉਮਰ ਆ, ਉਹ ਬਣਦੀ ਹੈਗੀ ਆ 15.5 ਸਾਲ।
ਆਹ ਡੀਸੀ ਸਾਹਿਬ ਤੋਂ ਨਿਕਲੀ ਜਿਹੜੀ।
ਆਹ ਡੀਸੀ ਸਾਹਿਬ ਤੋਂ ਨਿਕਲੀ ਆ ਆਨਲਾਈਨ।
ਉਹ ਦਿਖਾਓ ਜਿਹੜੀ ਝੂਠੀ ਬਣਾਈ।
ਅੱਗੇ ਮੁੰਡੇ ਵਿਖਾਓ। ਆਹ ਸੰਗਤ ਜੀ, ਆਹ ਜਾਅਲੀ ਜਿਹੜੀ ਬਣਾਈ ਵੀ ਆ ਉਹਨਾਂ ਬੰਦਿਆਂ ਵੱਲੋਂ। ਤੇ ਹੁਣ ਇਹ ਚੀਜ਼ ਦਾ ਜਿਹੜਾ ਫੈਸਲਾ ਏ, ਉਹ ਸੰਗਤ ਨੇ ਵੀ ਕਰਨਾ ਏ, ਕਿਉਂਕਿ ਇਹਨਾਂ ਲੋਕਾਂ ਨੇ ਪਿੰਡਾਂ ਦੇ ਵਿੱਚ ਬੜਾ ਗੰਦ ਪਾਇਆ ਏ। ਕੁਝ ਐਸੇ ਲੋਕ ਜਿਹੜੇ ਛੋਟੀਆਂ-ਛੋਟੀਆਂ ਬੱਚੀਆਂ ਨੂੰ, ਉਹਨਾਂ ਨੂੰ ਭੜਕਾਉਂਦੇ ਆ ਤੇ ਬਾਅਦ ਦੇ ਵਿੱਚ ਉਹਨਾਂ ਬੱਚੀਆਂ ਦੀਆਂ ਵੀਡੀਓ ਬਣਾ ਕੇ ਜਾਂ ਫੋਟੋ ਐਡਿਟ ਕਰਕੇ ਉਹਨਾਂ ਬੱਚੀਆਂ ਨੂੰ ਬਲੈਕਮੇਲ ਕਰਦੇ ਆ। ਜੇ ਬੱਚੀਆਂ ਨੂੰ ਬਲੈਕਮੇਲ ਕਰਕੇ ਤੇ ਫਿਰ ਬੱਚੀਆਂ ਨੂੰ ਭਜਾ ਕੇ ਲੈ ਕੇ ਜਾਂਦੇ ਆ। ਉਹਨਾਂ ਦਾ ਸਾਥ ਦੇਣ ਵਾਲੀ ਇੱਕ ਔਰਤ, ਉਹਨੂੰ ਔਰਤ ਨਹੀਂ ਕਹਿ ਸਕਦਾ ਮੈਂ, ਉਸ ਨੂੰ ਰਾਖਸ਼ ਨਹੀਂ ਕਹੂੰਗਾ, ਜਿਹਨੇ ਇੱਕ ਪਰਿਵਾਰ ਦੀ ਨਾਬਾਲਗ ਬੱਚੀ ਨੂੰ ਬੱਚੀ ਦੀ ਮਾਂ ਬਣ ਕੇ ਸਕੂਲ ਦੇ ਵਿੱਚ ਛੁੱਟੀ ਕਰਾਉਂਦੀ ਰਹੀ ਆ, ਉਸ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਹੁਣ ਅਸੀਂ ਆਪਣੀ ਜਥੇਬੰਦੀ ਵੱਲੋਂ ਤੇ ਦਸ਼ਮੇਸ਼ ਤਰਨਾ ਦਲ ਵੱਲੋਂ ਇਹ ਪ੍ਰਸ਼ਾਸਨ ਨੂੰ ਠੋਕ ਕੇ ਅਪੀਲ ਕਰਦੇ ਆ ਕਿ ਭਾਈ, ਸਾਰੇ ਤੁਹਾਡੇ ਕੋਲੇ ਪ੍ਰੂਫ ਆ ਗਏ ਆ, ਹੁਣ ਸਾਰੇ ਪ੍ਰੂਫ ਆ ਗਏ ਆ। ਬੱਚੀ ਨਾਬਾਲਗ ਆ, ਇਹ ਪ੍ਰੂਫ ਹੋ ਗਿਆ। ਮਾਨਯੋਗ ਐਸਐਚਓ ਸਾਹਿਬ ਘੱਲ ਕਲਾਂ, ਉਸ ਦਿਨ ਤੁਸੀਂ ਸਾਡੇ ਨਾਲ ਮਤਲਬ ਗੱਲਬਾਤ ਚੰਗੀ ਕੀਤੀ ਆ ਕਿ ਸਾਡੇ ਕੋਲ ਤੁਸੀਂ ਪ੍ਰੂਫ ਲਿਆਓ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਮੈਂ ਦਿੰਦਾ ਏ। ਤੇ ਅੱਜ ਆ ਜਿਹੜੇ ਪ੍ਰੂਫ ਆ, ਆ ਮਿਲ ਗਏ ਆ, ਤੇ ਹੁਣ ਸਲਾਖਾਂ ਪਿੱਛੇ ਭਾਈ ਤੂੰ ਦੇਣਾ ਉਹਨਾਂ ਨੂੰ।
ਹਾਈ ਕੋਰਟ ਦੀ
ਤੇ ਹਾਈ ਕੋਰਟ ਨੇ ਵੀ ਪ੍ਰੂਫ ਕਰ ਦਿੱਤਾ ਏ ਕਿ ਜਿਹੜੀ ਬੱਚੀ ਆ 15.5 ਸਾਲ ਦੀ ਆ। ਤੇ ਹੁਣ ਇਹਦਾ ਜਵਾਬ ਜਿਹੜਾ ਤੁਸੀਂ ਦਿਓ ਜਾਂ ਮਾਨਯੋਗ ਐਸਐਸਪੀ ਸਾਹਿਬ ਦੇਣ। ਇਸ ਨਗਰ ਨੇ ਅੱਜ ਪੂਰਾ ਇਹ ਆਪਣਾ ਇੱਕ ਮੁੱਠ ਹੋ ਕੇ ਤੇ ਪਰਿਵਾਰ ਦੇ ਨਾਲ ਖੜ ਗਿਆ ਏ। ਮੈਂ ਸਰਪੰਚ ਸਾਹਿਬ ਵੱਲੋਂ ਬੇਨਤੀ ਕਰਨੀ ਚਾਹੁੰਦਾ ਕਿ ਸਰਪੰਚ ਸਾਹਿਬ ਆਪਣੇ ਵੱਲੋਂ ਦੋ ਚਾਰ ਸ਼ਬਦ ਬੋਲਣ ਬੱਚੀ ਲਈ ਤੇ ਪਰਿਵਾਰ ਲਈ।
ਮੈਂ ਬਾਬਾ ਜੀ ਤੇ ਜਿਹੜੀ ਜਥੇਬੰਦੀ ਆਈ ਆ ਤੇ ਮੇਰੇ ਪਿੰਡ ਦੇ ਪਤਵੰਤੇ ਸੱਜਣ ਤੇ ਮੈਂਬਰ ਤੇ ਨਗਰ ਨਿਵਾਸੀਓ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੇ ਕਿਹੜਾ ਸਾਥ ਦੇਣ ਤੇ ਪਰਿਵਾਰ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਬਾਬਾ ਜੀ ਦਾ, ਇੰਨੀ ਦੂਰੋਂ ਚੱਲ ਕੇ ਆਏ। ਇਹ ਇੱਕ ਨਾ ਕੁਰਹਿਤ ਆ ਸਾਡੇ ਪਿੰਡ ਦੇ ਵਿੱਚ ਬਹੁਤ ਭੈੜੀ, ਜਿਹੜੇ ਪਿੰਡੋਂ ਚੱਕ ਕੇ ਤੇ ਪਿੰਡ ਵਿਆਹ ਕਰਾਈ ਜਾਂਦੇ ਆ। ਅਸੀਂ ਇਹਨਾਂ ਨੂੰ ਕਦੇ ਵੀ ਮਾਫ ਨਹੀਂ ਕਰਾਂਗੇ। ਇੱਕ ਮਤਾ ਲਿਆਉਣ ਲੱਗੇ ਆ, ਅਸੀਂ ਇਹਨਾਂ ਲੋਕਾਂ ਦਾ ਬਾਈਕਾਟ ਕਰਾਂਗੇ ਜਿਹੜੇ ਪਿੰਡ 'ਚ ਪਿੰਡ ਵਿਆਹ ਕਰਾਉਂਦੇ ਆ। ਫਿਰ ਦੂਜਾ ਜੁਰਮ ਇਹ ਕਰਦੇ ਆ, ਜਨਮ ਤਰੀਕ ਗਲਤ ਬਣਾਉਂਦੇ ਆ, ਫਿਰ ਉਹਦਾ ਮਾੜੇ ਬੰਦੇ ਦਾ ਸਾਥ ਦੇ ਕੇ ਉਹਦਾ ਵਿਆਹ ਕਰਦੇ ਆ। ਮੁੜ ਕੇ ਕੋਰਟ ਇਹਨੂੰ ਸਜ਼ਾ ਦਊਗੀ। ਜਿਹੜੀ ਪਿੰਡ ਦੀ ਪੰਚਾਇਤ ਆ, ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ। ਆਉਣ ਵਾਲੇ ਟਾਈਮ 'ਚ ਭਵਿੱਖ 'ਚ ਜਿਹੜਾ ਇਹੋ ਜਿਹੀਆਂ ਗਲਤੀਆਂ ਕਰੇ ਆ, ਬੱਜਰ ਗਲਤੀਆਂ, ਉਹਨੂੰ ਵੀ ਅਸੀਂ ਪੰਚਾਇਤ ਵਾਲੇ ਕਦੇ ਵੀ ਮਾਫ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਲਦੇਵ ਸਿੰਘ ਜੀ, ਆਪਣੇ ਵਿਚਾਰ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਤਰਨਾ ਦਲ ਚੱਲਦਾ ਵੀਰ ਨਿਹੰਗ ਸਿੰਘ ਭਾਰਤ ਪੰਜਾਬ, ਮੌਜੂਦਾ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਵੱਲੋਂ ਦਾਸ ਬਲਦੇਵ ਸਿੰਘ ਜੀ, ਜੋ ਕਿ ਮਾਲਵਾ ਜ਼ੋਨ ਤੋਂ ਸੇਵਾ ਨਿਭਾ ਰਹੇ ਆ। ਆਪ ਜੀ ਗੁਰੂ ਦੇ ਪਿਆਰਿਓ, ਸਾਰਾ ਕੁਝ ਸਰਬਜੀਤ ਸਿੰਘ ਨੇ ਚਾਨਣਾ ਪਵਾ ਹੀ ਦਿੱਤਾ ਏ। ਸਾਡੇ ਜਿਹੜੇ ਕਿ ਧੀ ਧਿਆਣੀਆਂ ਵਾਸਤੇ ਹਮੇਸ਼ਾ ਦਿਨ ਤੋਂ ਰਾਤ ਜਿਹੜੇ ਸੇਵਾਵਾਂ ਨਿਭਾ ਰਹੇ ਆ। ਤੇ ਬਾਕੀ ਸਰਪੰਚ ਸਾਹਿਬ ਦਾ ਵੀ ਬਹੁਤ ਵਧੀਆ ਵਿਚਾਰ ਆ, ਇਹਨਾਂ ਨੇ ਵੀ ਮਤੇ ਬਹੁਤ ਵਧੀਆ ਪਾਏ ਆ। ਅਸੀਂ ਜਿਹੜਾ ਕਿ ਇਹਨਾਂ ਨੂੰ ਵੀ ਭਰੋਸਾ ਦਵਾ ਰਹੇ ਆ, ਜਿਹੜੀਆਂ ਜਥੇਬੰਦੀਆਂ ਹੁੰਦੀਆਂ, ਇਹ ਗਰੀਬ ਗੁਰਬੇ ਦੀ ਸਹਾਇਤਾ ਕਰਨ ਵਾਸਤੇ ਪਾਤਸ਼ਾਹ ਨੇ ਪੰਥ ਸਾਜਿਆ। ਸਭ ਤੋਂ ਪਹਿਲਾਂ ਦੇਖੋ ਆ ਜਿਹੜਾ ਜਾਅਲੀ ਇਹਨੂੰ ਬਣਾਈ ਆ ਜਨਮ ਤਰੀਕ, ਤਲਵੰਡੀ ਦਾ ਗਰੁੱਪ ਆ। ਇਹਨਾਂ ਨੂੰ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਚੱਕ ਕੇ ਇਹਨਾਂ ਨੂੰ ਸਲਾਖਾਂ ਦੇ ਵਿੱਚ ਸਿੱਟਿਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਜਥੇਬੰਦੀਆਂ ਜਿਹੜਾ ਆਪ ਐਕਸ਼ਨ ਲੈਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਇੱਕ ਹੋਰ ਕਰ ਦਈਏ, ਮਾਨਯੋਗ ਐਸਐਸਪੀ ਸਾਹਿਬ, ਹੁਣ ਤੁਹਾਡੇ ਕੋਲੇ ਸਾਰਾ ਪ੍ਰੂਫ ਆ ਗਿਆ ਏ। ਅਸੀਂ ਤੁਹਾਨੂੰ ਦੋਨਾਂ ਜਥੇਬੰਦੀਆਂ ਵੱਲੋਂ, ਦਲ ਪੰਥ ਵੱਲੋਂ ਤੇ ਆਪਣੀ ਜਥੇਬੰਦੀ ਸਰਬੱਤ ਦਾ ਭਲਾ ਸਾਂਝਾ ਮੰਚ ਤੇ ਦਸ਼ਮੇਸ਼ ਤਰਨਾ ਦਲ ਵੱਲੋਂ ਇਹ ਬੇਨਤੀ ਕਰਨ ਲੱਗੇ ਕਿ ਤੁਹਾਡੇ ਕੋਲੇ 2 ਜਾਂ 3 ਦਿਨ ਦਾ ਸਮਾਂ ਏ। ਅਸੀਂ ਤੁਹਾਡੇ ਦਫ਼ਤਰ ਦੇ ਮੂਹਰੇ ਧਰਨਾ ਲਾਉਣ ਲਈ ਸਾਨੂੰ ਮਜਬੂਰ ਨਾ ਹੋਣਾ ਪਵੇ।
ਤਲਵੰਡੀ ਤੋਂ ਲੈ ਕੇ ਜਿੱਥੋਂ ਤੱਕ ਵਿਆਹ ਹੋਇਆ ਏ, ਚੰਡੀਗੜ੍ਹ ਤੱਕ, ਸਾਨੂੰ ਉਹ ਬੰਦੇ ਸਾਰੇ ਸਾਹਮਣੇ ਚਾਹੀਦੇ ਆ, ਉਹਨਾਂ ਸਾਰੇ ਤੇ ਪਰਚਾ ਹੋਣਾ ਚਾਹੀਦਾ ਏ। ਇਹ ਗੱਲ ਅਸੀਂ ਮਤਲਬ ਪੂਰੀ ਆਪਦੀ ਧੜੱਲੇ ਨਾਲ ਮੰਗ ਕਰ ਰਹੇ ਹਾਂ ਕਿ ਸਾਨੂੰ ਉਹਨਾਂ ਬੰਦੇ ਤੇ ਪਰਚਾ ਹੋਣਾ ਚਾਹੀਦਾ, ਕਿਉਂਕਿ ਇਹੋ ਜਿਹੇ ਰਾਖਸ਼ ਜਿਹੜੇ ਬੱਚੀਆਂ ਨੂੰ, ਨਿੱਕੀਆਂ ਨਿੱਕੀਆਂ ਬੱਚੀਆਂ ਦੇ ਗਲਤ ਸਰਟੀਫਿਕੇਟ ਬਣਾ ਕੇ ਤੇ ਲੋਕਾਂ ਦੀਆਂ ਧੀਆਂ ਨੂੰ ਘਰੋਂ ਭਜਾਉਂਦੇ ਆ ਨਾ, ਇਹਨਾਂ ਬੰਦਿਆਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਜੇ ਇਹ ਬੰਦੇ ਅੱਜ ਖੁੱਲ੍ਹੇ ਰਹਿ ਗਏ, ਅੱਜ ਇਹਨਾਂ ਬੰਦਿਆਂ ਤੇ ਕੋਈ ਕਾਰਵਾਈ ਨਾ ਹੋਈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪਿੰਡ ਦੀਆਂ ਧੀਆਂ ਭੈਣਾਂ ਇਹਨਾਂ ਕੁੱਤਿਆਂ ਨੇ ਭਜਾਉਣੀਆਂ ਏ, ਤੇ ਇਹ ਕੁੱਤੇ ਹੋਰ ਕਿੰਨਾ ਧੀਆਂ ਭੈਣਾਂ ਨੂੰ ਵੱਢਣਗੇ। ਸੋ।